ਅੱਜ ਅਸੀਂ ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਫਾਇਰ ਸੇਫਟੀ ਵੀਕ ਮਨਾ ਰਹੇ ਹਾਂ। ਚੌਦਾਂ ਅਪ੍ਰੈਲ ਉੱਨੀ ਸੌ ਚੁਤਾਲੀ ਨੂੰ ਮੁੰਬਈ ਦੀ ਬੰਦਰਗਾਹ ਦੇ ਉੱਤੇ ਸਾਡੇ ਮੁੰਬਈ ਫਾਇਰ ਬ੍ਰਿਗੇਡ ਦੇ ਛਿਆਹਠ ਫਾਇਰ ਫਾਈਟਰ ਇੱਕ ਸਮੁੰਦਰੀ ਜਹਾਜ਼ ਦੀ ਘਟਨਾ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਭਾਰਤ ਸਰਕਾਰ ਵੱਲੋਂ ਜਿਹੜਾ ਹੈਗਾ ਚੌਦਾਂ ਅਪ੍ਰੈਲ ਉੱਨੀ ਸੌ ਸੱਤਰ ਤੋਂ ਹਰ ਸਾਲ ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਜਿਹੜਾ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ, ਜਿਹਦੇ ਵਿੱਚ ਸਾਰੇ ਫਾਇਰ ਬ੍ਰਿਗੇਡ ਦਫ਼ਤਰਾਂ ਵੱਲੋਂ ਮੁੰਬਈ ਦੇ ਛਿਆਹਠ ਜਿਹੜੇ ਬਹਾਦਰ ਫਾਇਰ ਫਾਈਟਰ ਸ਼ਹੀਦ ਹੋਏ ਸੀਗੇ, ਆਪਣੀਆਂ ਜਾਨਾਂ ਵਾਰੀਆਂ ਸੀਗੀਆਂ ਅੱਗ ਦੇ ਦੌਰਾਨ, ਉਹਨਾਂ ਨੂੰ ਅਸੀਂ ਸਾਰੇ ਸ਼ਰਧਾਂਜਲੀ ਦਿੰਦੇ ਹਾਂ। ਉਹਨਾਂ ਦੀਆਂ ਆਤਮਾਵਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਅਸੀਂ ਆਪਣੇ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਜਿੰਨੇ ਵੀ ਫਗਵਾੜਾ ਸ਼ਹਿਰ ਵਾਸੀ, ਪੰਜਾਬ ਵਾਸੀ, ਪੂਰੇ ਇੰਡੀਆ ਲੈਵਲ ਦੇ ਉੱਤੇ ਜਿਹੜਾ ਇਹ ਫਾਇਰ ਸੇਫਟੀ ਵੀਕ ਮਨਾਇਆ ਜਾਂਦਾ, ਤਾਂ ਜੋ ਉਸ ਪ੍ਰਕਾਰ ਦੀ ਜਿਹੜੀ ਅੱਗ ਦੀ ਘਟਨਾ ਦੁਬਾਰਾ ਨਾ ਵਾਪਰ ਸਕੇ।
ਇਸ ਫਾਇਰ ਸੇਫਟੀ ਵੀਕ ਦੇ ਦੌਰਾਨ ਕੀ ਕੀ ਅੱਗੇ ਤੁਹਾਡੇ ਵੱਲੋਂ ਇੱਥੇ ਕੀਤਾ ਜਾਏਗਾ, ਕਿਹੜੇ ਪ੍ਰੋਜੈਕਟ ਕੀਤੇ ਜਾਣਗੇ?
ਸਾਡੇ ਵੱਲੋਂ ਇਸ ਹਫਤੇ ਦੇ ਦੌਰਾਨ ਵੀਹ ਅਪ੍ਰੈਲ ਤੱਕ school, college, factory, hospital, industry, ਜਿੰਨੇ ਵੀ ਕੋਈ ਲੋਕਲ ਐਸੋਸੀਏਸ਼ਨਾਂ ਨੇ, ਵੈਲਫੇਅਰ ਐਸੋਸੀਏਸ਼ਨਾਂ ਨੇ, ਸਾਰਿਆਂ ਨੂੰ ਫਾਇਰ ਸੇਫਟੀ ਦੀ ਤੇ ਲਾਈਫ ਸੇਫਟੀ ਦੀ ਜਿਹੜੀ ਟ੍ਰੇਨਿੰਗ ਹੈ ਔਰ ਟੈਕਨੀਕ ਹੈ, ਉਹ ਦਿੱਤੀ ਜਾਊ।
ਹੁਣ ਤੁਸੀਂ ਮੌਨ ਰੱਖਿਆ ਸੀਗਾ ਜਦੋਂ?
ਹਾਂਜੀ, ਅਸੀਂ ਇਹ ਦੋ ਮਿੰਟ ਦਾ ਜਿਹੜਾ ਮੌਨ ਹੈ, ਉਹਨਾਂ ਛਿਆਹਠ ਬਹਾਦਰ ਫਾਇਰ ਫਾਈਟਰਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਰੱਖਿਆ।
ਠੀਕ ਹੈ।